ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਵੀਰ ਜੀ, ਆਪਾਂ ਅੱਜ ਫਿਰ ਮਸ਼ੀਨ ਚਾਲੂ ਕਰਨ ਲੱਗੇ ਹਾਂ ਜੀ ਇੱਧਰ ਏਰੀਆ ਕਣਕ 'ਚ। ਤੇ ਐਤਕੀ ਸੀਜ਼ਨ ਸਾਨੂੰ ਚੰਗਾ ਜਿਹਾ ਨਹੀਂ ਲੱਗਦਾ, ਪੰਜ ਪੰਜ ਵਿੱਘੇ ਕਰਕੇ ਆਈ ਜਾਂਦੇ ਆ। ਤੇ ਏਜੰਟ ਤਾਂ ਕਹਿੰਦਾ ਕੰਮ ਚੱਲੂਗਾ ਫੁੱਲ, ਵੈਸੇ ਹੁਣ ਲੱਗਦਾ ਨਹੀਂ ਫੁੱਲ ਚੱਲੂਗਾ ਕਿਉਂਕਿ ਮਸ਼ੀਨਰੀ ਬਹੁਤ ਜ਼ਿਆਦਾ ਹੈ। ਤੇ ਕੱਲ੍ਹ ਮਸ਼ੀਨ ਆਪਾਂ ਮਥਾੜੂ ਚਲਾਈ, ਪਰਸੋਂ ਵੀ ਚਲਾਈ ਆ, ਯਾਨੀ ਕਿ ਪੰਜ ਪੰਜ ਵਿੱਘੇ ਵੱਢੇ ਆ। ਤੇ ਅੱਜ ਆਪਣੇ ਜੱਸੀ ਕਮੈਨ ਚਾਲੂ ਕਰਨ ਲੱਗੇ ਇੱਥੇ, ਇੱਧਰ ਪਿੱਛੇ ਏਰੀਆ ਦਾ ਉਹ ਵੱਢਣਾ, ਮਸ਼ੀਨ ਆਉਂਦੀ ਇੱਧਰ ਨੂੰ। ਗੱਲ ਵੀਰ, ਇੱਥੋਂ ਨੱਸ ਗਏ ਬੰਦੇ ਆਪਣੇ, ਇੱਕ ਤਾਂ ਬੱਬੂ ਨੱਸ ਗਿਆ ਘਰ ਨੂੰ ਚਲਾ ਗਿਆ, ਬੱਬੂ ਮਥਾੜੂ ਵਾਲਾ। ਇੱਕ ਮੇਰੇ ਡਰਾਈਵਰ ਨੇ ਕੱਲ੍ਹ ਨੂੰ ਚਲੇ ਜਾਣਾ, ਤੇ ਜ਼ਿੰਮੇਵਾਰੀ ਹੋ ਗਈ ਮੇਰੇ ਤੇ ਦੋਵਾਂ ਕੰਬਾਈਨਾਂ ਦੀ। ਬੰਦੇ ਅਸੀਂ ਰਹਿ ਗਏ ਜੀ ਦੋ ਇੱਕ ਤੇ ਆ ਤੇ ਤਿੰਨ ਇੱਕ ਤੇ ਆ, ਪੰਜ ਹੈ। ਤੇ ਮੈਨੂੰ ਦੋਵਾਂ ਪਾਸੇ ਨੱਠ ਪਾਈ ਕਰਨੀ ਪੈਣੀ। ਹੁਣ ਮੈਂ ਇਹ ਚਾਲੂ ਕਰਕੇ ਫਿਰ ਡੀਜ਼ਲ ਲੈ ਕੇ ਆਉਣਾ, ਉਹ ਮਸ਼ੀਨ ਵਾਸਤੇ ਪਾਉਣਾ ਮਥਾੜੂ ਵਾਸਤੇ। ਤੇ ਐਤਕੀਂ ਵੀਰ ਜੀ ਕੰਮ ਲੱਗਦਾ ਹੈ ਵੀ ਐਤਕੀਂ ਉਹ ਗੱਲ ਨਹੀਂ ਬਣਨੀ, ਮੰਦਾ ਹੀ ਰਹੂਗਾ ਮੇਰੇ ਖਿਆਲ 'ਚ। ਬਾਕੀ ਤਕਰੀਬਨ ਮਸ਼ੀਨਾਂ ਤਾਂ ਕੋਈ ਨਹੀਂ ਚੱਲੀਆਂ, ਏਰੀਆ ਖੜ੍ਹਾ ਸਾਰਾ ਜੀ। ਤੇ ਆਪਾਂ ਨੂੰ ਲੱਗਦਾ ਹੈ ਹਿਸਾਬ ਕਿਤਾਬ ਦੇਖ ਕੇ ਨਾ ਸ਼ਕਲ ਜੀ ਏਰੀਏ ਦੀ ਵੀ ਲੱਗਦਾ ਵੀ ਇੱਥੇ MP ਐਤਕੀਂ ਖਰਚੇ ਖੁਰਚੇ ਪੂਰੇ ਹੋਣੇ ਆ। ਉਹ ਮਸ਼ੀਨਰੀ ਬਹੁਤ ਆਈ ਇਸ ਵਾਰ। ਤੇ ਸਾਨੂੰ ਕੱਲ੍ਹ ਨਹੀਂ ਪਰਸੋਂ ਲੈ ਗਿਆ ਏਜੰਟ ਝੂਠ ਬੋਲ ਕੇ ਦਸ ਵਿੱਘੇ ਗਿਆ ਵੱਢਣੇ ਆ, ਤੇ ਇੱਥੋਂ ਪੰਜ ਕਿਲੋਮੀਟਰ ਗਏ ਅਸੀਂ, ਜਾ ਕੇ ਡੇਢ ਵਿੱਘਾ ਵੱਢਿਆ, ਵੱਢ ਕੇ ਤੇ ਪਿੱਛੇ ਨੂੰ ਉਹ ਤੇਲ ਪੱਲੋਂ ਹੀ ਬਾਲ ਕੇ, ਪੱਲੋਂ ਖਰਚਾ ਕਰਕੇ ਆਏ ਅਸੀਂ ਉੱਥੋਂ। ਤੇ ਬਾਕੀ ਹੁਣ ਆਪਣੇ ਸਾਹਮਣੇ ਕੰਬਾਈਨ ਆਉਂਦੀ ਆ, ਸਾਹਮਣੇ ਆਉਂਦੀ ਆ ਜੀ ਕੰਬਾਈਨ। ਚਲਾਉਣੀ ਆ ਤਾਂ ਆਪਾਂ ਦੋਨੇ ਹੀ ਅੱਜ ਤੋਂ, ਫਿਰ ਬਾਅਦ ਵਿੱਚ ਕਹਿੰਦਾ ਵੀ ਨਹੀਂ ਇੱਕ ਹੀ ਚਲਾਉਣੀ ਆ, ਉਧਰ ਬੰਦਾ ਵੇਰ ਗਿਆ, ਕਣਕ ਹਰੀ ਆ ਤੇ ਆਹ ਚਲਾਓ। ਤੇ ਗੋਰੀ ਵੀ ਅੱਜ ਨਾਲੇ ਰੱਖਿਆ ਆਪਾਂ ਕੱਲ੍ਹ, ਕਿਉਂਕਿ ਆਪਣਾ ਵੀਰ ਜੀ ਸਾਡੇ ਨੇ ਕਮੈਂਟ ਕੀਤਾ ਕਿ ਬਿੱਟੂ ਖੁਸ਼ ਬਹੁਤ ਹੁੰਦਾ ਸੀ ਬੱਬੂ ਦੀ ਮਸ਼ੀਨ ਫਸੀ ਆ ਤਾਂ ਬੱਬਣ ਦੇ। ਉਹ ਵੀਰ ਜੀ ਕੰਮ ਸਾਡਾ ਇਕੱਠਾ ਹੀ ਹੈ, ਇਹ ਗੱਲ ਇਹ ਬੱਬੂ ਹੀ ਹੱਸਦਾ ਸੀ, ਉਹ ਉਹ ਸਾਨੂੰ ਹਾਸਾ ਪਤਾ ਕਿਉਂ ਆਉਂਦਾ ਸੀ, ਉਹ ਆਂਹਦਾ ਮੋਬਾਈਲ ਬੰਦ ਕਰ ਦੇ, ਮੋਬਾਈਲ ਭੰਨ ਦੇਣੀ ਆ ਤੇਰੀ ਵੀ। ਉਹਨਾਂ ਆਖਣਾ ਲੋਕਾਂ ਦਾ ਆਖਣਾ, ਬੰਦਿਆਂ ਦਾ ਆਖਣਾ ਵੀ ਪਹਿਲੇ ਦਿਨ ਮਸ਼ੀਨ ਚਲਾਈ ਆ, ਪਹਿਲੇ ਦਿਨ ਫਸਾ ਲਈ ਨਾ। ਉਹਨਾਂ ਨੇ ਵਾੜ ਲਈ ਕਿਤੇ ਪਲੋਆਂ ਵਾਲੇ ਖੇਤ 'ਚ, ਤੁਹਾਨੂੰ ਪਤਾ ਪਲੋਆਂ 'ਚ ਕਿੱਥੋਂ ਮਸ਼ੀਨ ਤੁਰਦੀ ਆ। ਉਹ ਹਾਸਾ ਤਾਂ ਆਉਂਦਾ ਸੀ ਮੈਨੂੰ ਤਾਂ, ਫੋਨ ਬੰਦ ਕਰ ਦੇ, ਮੈਂ ਤੇਰਾ ਫੋਨ ਤੋੜ ਦੇਣਾ। ਅੱਗੋਂ ਵੀ ਹੱਸਦਾ ਸੀ ਵੈਸੇ ਤਾਂ। ਬਾਕੀ ਤੁਹਾਨੂੰ ਵਿਖਾਉਣੇ ਆਂਦਾ ਹੈਗਾ ਅੱਠ ਦਸ ਵਿੱਘੇ ਹੈਗਾ, ਬਾਕੀ ਚੱਲੇ ਤੇ ਪਤਾ ਲੱਗਣਾ ਕਿੰਨੇ ਵਿੱਘੇ। ਗੋਰੀ ਪੂਰਾ ਖੁਸ਼ ਆ ਉੱਪਰ ਨੱਚਣ ਨੂੰ।
कटी आइन जायो मैं कटी आइन जायो और कहीं मैं कटी गो आइन जायो या मैं लीला तो आधा कटिया के मैं आधा ऊपर बल्डा पे था
गजल हुई है ने गंगाराम दो है। अदरों कटी है।
काई कोनी, दूसरा पर करता था, ये तो गांव में रहेगा क्या, कदी ना कदी काम पड़ेगा।
देखी बल्डो।
लॉकडाउन आजकल लोन थी लॉकडाउन काटिया।
कदी कदी काम पड़े मशीन और पकड़ देगा।
तो ये देखो महीना में सब आवड़ी एजेंट है ये पे आया तो
लॉकडाउन में मशीन का पकड़ा नहीं आया सब भाई सीधो।
हाँ हाँ, मारे कटाड़ा लायो तो वणका जो वणके कई
वही कशनलाल के भी एजेंट गंगाराम एजेंट नहीं एजेंट
कौन देखो?
यो पासे को टूटी हूँ। एर के एर के डेल भाई मशीन है, एर के सब मशीन है।
यो હું તો ન્યુ यो डालू तो यहाँ रही
कोई मशीन
अरे हाँ,
गयो, बाले गाड़ी ना
ना कोई के कटा देगा, कोई
ट्रैक्टर गाड़ी थी बाकी मारे मारे
बाले गाड़ी ना है जो मु पासे पासे
आखिर आखिर काटने लग गया।
मैं राते चार दिन રહ્યો તો સેટ કે ચાર થી પાંચ નહીં રહ્યો તો હું પાંચ
हाँ
ने फिर पाया बढ़ाई जावन
બેન મોકે આવીને ગેલા ખેડી ગયો તો ફેર સામા એક્સિડન્ટ
हाँ फिर मशीन लेना सामने एक्सीडेंट भी
सामोन दी एक्सीडेंट
સામા એક્સિડન્ટ
होता है
કરીને આયા ને મશીન
ગયો
तो पहला वाला
લાયા ને
ફોન આવતા મશીન નાખી કર્મોત્સવ ને કટવા જાય.
करने लगे।
હું બોલ્યો, फिर હું મને બોલ્યો, તું બોલે તો કાટું નહીં કાટું. फिर કર્મોત્સવ બોલી બોલ્યા કે યાર ભાઈ બાંધુ એ કઈ વગાડો યાર.
ਉਹ ਕੀ ਆਖਣ ਗਿਆ ਗੁਰੀ ਉਹਨਾਂ ਨੂੰ?
ਚਲੋ नीचे काटो, नीचे काटो।
हाँ, नीचे कतरा में को जहाँ आज कतरों में को
नीचे काटना, नीचे से दबा या वो काटना, उसको काटना का काटना वो भी बताएगा वो देख के।
काटना ही पड़ेगा, तो ऊपर से पानी आने वाला होगा अभी अभी अभी
छान निकल
वही तो बोल रहा हूँ, बारिश होने वाली है, कटा नहीं रहे हैं।
और बारिश होने वाली है आज आज कल पानी हमारे पंजाब में बहुत पानी आया उधर।
नहीं, आपने कहा क्या चार विके, तुमने चार विके कहा कि हमने लिया
तो
पांच के उसने
हम दो है पांच
कितने हो गए? दस हो जाए कितने हैं?
चलते हैं।
दो ही होने ने।
नहीं नहीं, ये भी काट रहा हूँ, वो आगे वाले काट रहा हूँ।
ये हाँ काटने हैं, सारे काटने हैं, सारे काटने हैं।
हाँ, चाय फिर मंगाओ,
चाय मंगाया उसे आ रहा है लेकिन वो जिसका अपन गेहूं काट रहे हैं
कौन लाओ उसको बोलो ना चाय लाओ। <laughs> झगड़ते बहुत है ना, क्यों का झगड़ रहा है?
आली चल के आली पे चले
हाँ, चढ़ गया ऊपर। ऊपर का है, ऊपर का कर रहे हैं चढ़ा है, क्या देखूंगा ऊपर?
देखने के लिए जगह है, मशीन कैसे चलती है।
करंट लगा गुरु करंट लगा ही मैं तो मैं
कितने कहाँ करंट लागो,
वो ऐसे ऐसे करेगा।
मैं पम्मा से मैं गुरु मेरी जान चली जानी, तू हसी जाना यार।
कहाँ लागो? अ,
तार ही बंद ही डबल, मैं ਇਹਦੇ ਹੱਥ ਕਰੰਟ ਆਪ ਹੈ।
अ, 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 अच्छा,
ਉਹ ਕਿਸੇ ਕਰੈਕਟ ਹੀ ਮੈਂ ਹੀ ਚੱਕੀ ਤਲੀ ਨਾਲ ਉਹ ਕੁੜੀ ਛਾਂਟ ਪਈ। ਮੈਂ ਵੀ ਰੋਗਾ ਪੈ ਕਰਦਾ ਉਹਦਾ
और तुम तारा तेरे को ध्यान रखा करो ना।
અને પાણી એ પીવો,
काय का
पानी पानी सुबह से कहाँ रात पिया तुमने?
ਮਾਲੂਮ ਨਹੀਂ ਯਾਰ।
सुबह पानी पीने लग गई है। क्या पानी मांग रहा है ये सुबह से?
पानी पिएगा अभी।
પાણી ભરીને લાવવાનું।
अभी टाइम हो गया, क्या टाइम हो गया? दस बज गया है।
कतरो हो गया, कतरो टाइम हो
अभी दस बजे पानी पीता, तीन मिनट बचा है, तीन मिनट में पानी पीना पड़ेगा।
वो आगे तो नहीं कहीं जा रहा कि ऊपर है?
हाँ वो वहाँ तक ये घूमता है,
घुमड़ तक है, दुर्मट तक, दुर्मट। <laughs> यह मगरा तो कोई दिख नहीं रहा, मगरे नहीं है इधर है। हाँ,
वो उधर आ गया ऊपर।
मगरा इधर
किधर है मगरा? किसको बोल रहे हैं आप?
अरे मगरा ऊपर वाले जगह जो होती है ऊपर वाली, उसको बोलते हैं मगरा।
हाँ उसको, अच्छा, हमारे उसको नहीं बोलते, हमारे खेतों को मगरा बोलते हैं।
वो बड़ा मगरा वो ना
क्या मगरा?
मगरा।
ਮਗਰਾਬੀ ਤਾਂ ਨਹੀਂ ਕਿਤੇ। ਇਹ ਕਿਹਨੂੰ ਮਗਰਾ ਬੋਲਦੇ, ਤੂੰ ਦੱਸ ਦੇ।
ਹੈ
ਪਹਾੜੀ ਨੂੰ ਬੋਲਦੇ ਨਾ।
ਮਗਰਾ ਹੀ ਹੱਦ ਹਾਂ।
ਪਿਛੜਾ ਕਿਸਕੋ ਬੋਲਦੇ? ਪਿਛੜਾ, ਪਿਛੜਾ, ਮਗਰਾ ਔਰ ਪਿਛੜਾ। ਅਗਰਾ, ਅਗਰਾ,
<laughs>
ਅਗਰਾ ਏ ਅਗਰਾ, ਉਹ ਤਾਂ ਉਹ ਤਾਂ ਮਗਰਾ ਹੈ।
हाँ, अगला नीचे वाले को बोलते हैं, इस वाले को।
अगरा किसको बोलते हैं? जो नी, नीवा होता है।
हाँ,
जो बराबर खेलता है
अच्छा, जो बराबर उसको अगरा बोलते हैं, जो
बराबर होता है।
उसको अगरा।
ऊंचा तो क्या मगरा बोलते हैं उनको।
तो मगरा ऊंचा वाला होता है।
इसको बोला झूठ चाट बोल के ऊपर से पानी आने वाला कटवा लो जो कटवाना है।
मैं बोल रहा हूँ पानी अकल
झूठ चाट बोल, मार इसे, झूठ बोल तुम कोई।
बहुत पानी आने वाला है ऊपर से, इधर से पत्थर गिरेंगे, ओले गिरेंगे ऊपर से। <laughs>
वही गल है। हमारे को बीस दिन यहाँ बैठा रखा है। आज कितना दिन हो गया अपने को?
बीस दिन।
बीस दिन। ਇੰਨਾ ਹਰਾ ਉੱਤੇ ਨਹੀਂ ਸੀ ਲੱਗਣਾ ਸੀ, ਪੰਜਾਬ 'ਚ ਹੈ ਘਰੇ ਬੈਠਾ ਬਿਠਾ ਤੇ ਵੀਹ ਹਜ਼ਾਰ ਵੱਟ ਲੈਣਾ ਸੀ।
मैंने बीस दिन पहले नहीं बुलाया था, मैंने बुला मैंने बुलाया था बीस दिन पहले, मैंने कहा बुलाया
ਐਵੇਂ ਗੱਲ ਹੈ ਨਾ, ਤੇ ਜਿਹੜਾ ਤਿੰਨਾਂ ਮਹੀਨਿਆਂ 'ਚ ਵੀਹ ਤੀਹ ਹਜ਼ਾਰ ਲੈਣਾ ਜੀ, ਇੱਥੇ ਪਤਾ ਲੱਗਦਾ ਡਰਾਈਵਰੀ ਦਾ।
बीस दिन पहले, मैंने कहाँ बुलाया था? मैंने बुलाया था बीस दिन पहले आपको।
क्या भला आगे से हम फोन करके आएंगे, ऐसे नहीं आना।
मेरे को सात दिन हुए आपको बुलाए हुए, वो जब तक गाड़ी आई तब तक मैं काम दे रहा हूँ।
ये कौन आ गया पीछे?
ये पता नहीं कौन कौन है भाई ये।
ये कौन है?
कौन है?
क्या करने आओ भैया? वो भी गाड़ी चलाना अपने वाली दूसरी मथाड़ू।
मिलेंगे वो गाड़ी वो जाएंगे में कहाँ वो तुम कौन हो?
कब चलोगे? कब चलो?
चलेगा।
अभी आज?
मैं नहीं दे रहा काम, मैं ना दूंगा काम।
हाँ
आज देगा आज।
आज चला यार गाड़ी वो भी।
अरे दोनों गाड़ियाँ दूधिया में चलेगा,
कल
दोनों दूधिया में जाएगा।
कितना भी का थे?
वहाँ है चालीस का
अच्छा कोई बात
बीस का दोनों डाल देंगे
ठीक है।
तो दोनों नाला में बीस बीस दोनों उससे कटा लेंगे।
बीस बीघा किसने बोला कल है कि कल दोनों गाड़ी चलेगी?
तो वो हाँ तो वो चल जाए कल दोनों गाड़ियाँ कल।
चली तो है नहीं। कल है काम दोनों गाड़ी का?
हाँ है कल। अब तो काम चालू होने वाला है धीरे धीरे। अरे अब तो चालू ही चालू करेंगे, काम चालू ही चालू है, काम चालू ही कल से दोनों गाड़ी चलेगा।
होने ना वाला। झूठ बोल बोल के ले आते। हाँ अच्छा,
चालू मेरी गाड़ी तो चल रहा है,
ये कहाँ देख रहे हैं?
वो देख रहा है कुछ आया था नीचे दाने दाने।
अच्छा अच्छा अच्छा
मेरी गाड़ी चल रही है, राहुल की बंद है गाड़ी, मेरी चल रही है।
अच्छा,
मेरा गाड़ी चल रहा है, मेरा बंद नहीं है। जब तक गाड़ी लाया तब तक चल रहा है मेरा गाड़ी।
ठीक, सही बात है। कौन नहीं, वो भी चालू हो जाएगी कल तक।
ये मेरा ही काम है दोनों।
अच्छा, ये बोला मेरा काम है।
इसका रख ले, लेकिन गाड़ी तो मेरी है, गाड़ी तो मेरी है।
<laughs> ये तो है, हाँ सही है सही है सही है।
काम से मतलब के क्यों?
ड्राइवर ने चढ़ा गुस्सा, मशीन तेज करती ही। ट्रैक्टर भी आ गया पीछे। ਤੋਰਾ ਚੈੱਕ ਕਰੋ ਜੀ, ਦੂਜੇ ਚ ਹਾਈ ਚ।
ਫੜ ਲੈ ਕੇ ਲੱਗਦਾ ਹੈ ਨਜ਼ਾਰਾ ਬਣੇਗਾ ਅੱਜ ਹਨਾ, ਲੱਗਦਾ ਦਸ ਕੁ ਗੇਰ ਬੱਲੀ ਰੀਆਂ ਹੋਣ ਕਿਤੇ। ਵਿਆਹ ਤਾਂ ਆਪਾਂ ਇੱਥੇ ਗਏ ਆ, ਉਹ ਵੀ ਦੱਬੀਆਂ ਦਾ ਮਾਰ, ਕੋਈ ਦਾਣੇ ਦੂਣੇ ਵੇਂਦਾ ਵੀ ਆਉਂਦੇ ਕਿ ਨਹੀਂ ਆਉਂਦੇ ਹਨਾ। ਦੂਜਾ ਹੀ ਤੁੰਨੀ ਆਉਂਦਾ। ਮਸ਼ੀਨ ਵਾਕਈ ਜੱਸੀ ਜੱਸੀ ਆ ਨਾ, ਚਲਾਉਣ ਨੂੰ ਬਹੁਤ ਨਜ਼ਾਰਾ ਆਈ ਜਾਂਦਾ। ਆਪਾਂ ਗਾਣ ਗੇਅਰ ਗੁਰ ਕਰਾਂਗੇ ਮਾੜੇ ਮੋਟੇ ਸੈੱਟ, ਦੂਜਾ ਉਹ ਪਾਵਾਂਗੇ ਗੁੱਲੀਆਂ ਚੱਲੀਆਂ।
ਉਹਨਾਂ ਵੀਡੀਓ ਸੈਂਡ ਕੀਤੀ ਜੱਸੀ ਮਸ਼ੀਨ ਦੀ, ਨਵੀਂ ਮਸ਼ੀਨ ਹੀ ਬੜੀ ਉਹਨਾਂ ਪਤਾ ਹੀ
ਨਵੀਂ ਦੀ ਯਾਰ ਫੇਰ ਵੀ ਕਮੀਆਂ ਕੱਢਣੀਆਂ ਪੈਂਦੀਆਂ ਨੇ, ਐਵੇਂ ਐਵੇਂ ਨਵੀਂ ਮਸ਼ੀਨ ਨਹੀਂ ਚੱਲ ਸਕਦੀ ਭਾਵੇਂ ਕੋਈ ਵੀ ਆ। ਕਮਾੜੀ ਮੀਟਰ ਰੜਕ ਹੁੰਦੀ ਆ ਉਹਦੇ 'ਚ। ਜੇ ਹੁਣ ਆਪਾਂ ਇਹਦੀ ਕਿੰਨੀਆਂ ਕਮੀਆਂ ਕੱਢੀਆਂ ਜੱਸੀ ਦੀਆਂ, ਮਥਾੜੂ ਦੀਆਂ, ਮਥਾੜੂ ਬਾਰਾਂ ਛਿਆਲੀ ਦੀਆਂ, ਛਿਆਲੀ ਸੌ ਦੀਆਂ, ਆਪਾਂ ਜਿੰਨੀਆਂ ਕੰਬਾਈਨਾਂ ਲਿਆਏ ਨਾ ਸਾਰੀਆਂ ਸਾਨੂੰ ਫਾਲਟ ਕੱਢਣੇ ਪਏ ਆ।
ਸੋ ਇੰਨੀ ਤੇ ਚੱਕ ਤੇ
ਕੱਢੇ ਇਹਦੇ ਚ ਵੀ, ਜੱਸੀ ਚੋਂ ਵੀ ਦੋ ਤਿੰਨ ਫਾਲਟ ਕੱਢੇ ਆ, ਉਹ ਵੀ ਤੁਹਾਨੂੰ ਦੱਸਾਂਗੇ ਕਿੱਥੋਂ ਕੱਢਿਆ ਅਸੀਂ। ਇਹਦੇ ਵਿੱਚ ਦੋ ਫਾਲਟ ਗਏ ਸੀ ਕਿਉਂਕਿ ਦਾਣੇ ਮਾਰਦੀ ਸੀ ਮਸ਼ੀਨ ਹੈ।
ਬ੍ਰੇਕ ਬੰਦ ਨਹੀਂ ਦੱਸਿਆ।
ਹਾਂ, ਦਾਣੇ ਮਾਰਦੀ ਸੀ ਤੇ ਉੱਥੋਂ ਅਸੀਂ ਇਹਨੂੰ ਕੀਤਾ ਸੈੱਟ।
ਮਾੜਾ ਛਾਲਾ ਦੇ ਦੇ ਨਹੀਂ ਨਾ ਕੋ।
ਹੂੰ ਤੇ ਉਹ ਦਾਣਾ ਵਾਲਾ ਵੀ ਅਸੀਂ ਕੰਮ ਲਾਇਆ, ਇਹਦਾ ਕੀਤਾ ਸੈੱਟ ਜੱਸੀ ਮਸ਼ੀਨ ਦਾ। ਬਾਕੀ ਮਸ਼ੀਨਾਂ ਦਾਣੀਆਂ ਦਾਣੇ ਦੇ ਵੀ ਸਰੇਕ ਹੀ ਮਾਰਦੀਆਂ ਨੇ, ਬਾਕੀ ਆਪੋ ਆਪਦਾ ਹਿਸਾਬ ਕਿਤਾਬ ਹੁੰਦਾ। ਜਿੱਦਾਂ ਹੁਣ ਆਪਾਂ ਇਹਦੀ ਸੈਟਿੰਗ ਕੀਤੀ ਆ, ਇਹ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਕਿਤੇ ਫਿਰ ਅਗਲੀ ਕਿਸੇ ਵੀਡੀਓ 'ਚ ਵੀ ਕੀ ਇਹਦਾ ਸੈੱਟ ਕੀਤਾ ਅਸੀਂ। ਤੇ ਹੁਣ ਮਸ਼ੀਨ ਦੂਜੇ ਆਈ ਜੇ ਤੀਜੇ ਆਈ, ਜਿਹੜੇ ਮਰਜ਼ੀ ਲੈ, ਦਾਣੇ ਨਹੀਂ ਆਉਂਦੇ ਪਿੱਛੇ। ਦੋ ਵਿੱਘੇ ਦਾ ਗੁਰੀ ਆ ਹੋ ਗਿਆ ਤੇ ਪੰਜ ਆ ਹੋ ਗਿਆ, ਸੱਤ ਵਿੱਘੇ ਥਾਂ।
ਖੂਹ ਦੇਖਾਈ ਦਿੱਤਾ, ਖੂਹ ਵਿੱਚ ਨਹੀਂ ਚਾਹੀਦਾ, ਵਿੱਚ ਕਣਕ ਦੇ
ਕਿਹੜਾ ਖੂਹ ਤੁਹਾਨੂੰ ਖੂਹ ਦਿਖਾਉਣੇ ਆ ਜੀ ਹੁਣ ਕਣਕ ਦੇ ਵਿੱਚ ਆ ਵੀਰ ਜੀ। ਜਿਹੜੇ ਵੀਰ ਸਾਡੇ ਆਉਂਦੇ ਆ ਨਾ ਬਾਹਰ ਕੰਬਾਈਨਾਂ ਲਾ ਕੇ, ਨਿਗਾਹ ਰੱਖਿਆ ਕਰ, ਪੱਥਰ ਚੁੱਕ ਕੇ ਇੱਥੋਂ ਆਏ, ਨਿਗਾਹ ਰੱਖਿਆ ਕਰੋ।
ਬੜਾ ਧਿਆਨ ਨਾਲ।
ਆ ਵੇਖੋ ਜੀ, ਕਣਕ ਦੇ ਵਿੱਚ ਹੀ ਆ ਖੂਹ। ਖੂਹ ਵੀ ਬਹੁਤ ਤਗੜਾ ਜ਼ਬਰਦਸਤ ਵਾਲਾ ਖੂਹ, ਥੱਲੇ ਕੋਈ ਨਿਗਾਹ ਨਹੀਂ ਜਾਂਦੀ। ਆ ਕਿਆ ਹੈ?
ਪਰ ਤਾਰ ਮਸ਼ੀਨ ਤੇ ਡਿੱਗੀ ਸੀ ਵਿੱਚ, ਇਸ ਤਰ੍ਹਾਂ ਖੂਹ ਸੀ
ਹੂੰ ਆ ਦੇਖੋ ਕਿੱਡੇ ਤਗੜੇ ਖੂਹ ਨੇ। ਬਾਕੀ ਵੀਰ ਨਹੀਂ ਨਿਕਲਿਆ ਨਾ ਜੀ।
ਮੈਨੂੰ ਛਾਲ ਮਾਰਦਾ ਨਿਕਲ ਆਉਂਦਾ।
ਬਾਕੀ ਵੇਖ ਕੇ ਵੀ ਚਲਾਇਆ ਕਰੋ ਮਸ਼ੀਨਾਂ। ਇੱਧਰ ਕਣਕ ਵਢਾਈ ਹੁੰਦੀ ਵੀ ਆ, ਇੱਧਰ ਖੂਹ ਆ। ਐਸਾ ਵੀਰ ਜੀ ਧਿਆਨ ਰੱਖਿਆ ਕਰੋ, ਕਿਉਂਕਿ ਬੰਦਿਆਂ ਨੇ ਇਹਨਾਂ ਨਹੀਂ ਦੱਸਦਾ ਹੁੰਦਾ, ਦੱਸ ਦੱਸਣੇ ਵੀ ਖੂਹ ਖਾ ਵਗੈਰਾ। ਇੱਥੇ ਕੀ ਪਤਾ ਕਿਹੜੇ ਪੱਥਰ ਕਰਤੇ ਹੋਰਾਂ। ਬਾਕੀ ਯਾਰ ਕਿ ਆਪਾਂ ਕੰਮ ਕਰਾ ਕੇ ਲੈ ਮਸ਼ੀਨ ਦਾ, ਪੰਪ ਦਾ, ਤੇ ਮਸ਼ੀਨ ਖਿਚਾਈ ਠੀਕ ਕਰ ਰਹੀ ਐ ਕੀ।
ਉਧਰ ਹੋ ਜਾ।
ਆਪਾਂ ਐ ਗੋਰੀ ਕਿੱਥੇ ਵਢਾਈ ਕਰਦੇ ਹਨ?
ਹਾਂ ਕੀ ਆਪਾਂ ਆਪਾਂ ਚੋਂਗੇ ਰੋਂਗੇ ਹੜਦੇ ਹਰਨੇ ਆ।
ਹੂੰ ਚੁੰਗੇ ਬੜਾ ਕਿਹੜੇ ਏਰੀਏ 'ਚ ਹੈ ਵੀ ਕਿੱਥੇ ਆ?
MP
Punjab 'ਚ ਕਿ MP 'ਚ, ਰਾਜਸਥਾਨ 'ਚ, Gujarat 'ਚ?
MP MP ਚ ਹੈਂ।
ਪੰਜਾਬ 'ਚ, ਪੰਜਾਬ 'ਚ ਆਪਾਂ।
ਚੱਲ ਪੰਜਾਬ ਆਪਣਾ ਪੰਜਾਬ ਬਣਾ ਬਣਾ।
ਪੰਜਾਬ ਪਰ ਕਿਹੜਾ? ਰੋਪੜ ਲਗੇ ਫਿਰਨਾ ਆਪਾਂ ਹਨਾ।
ਹਾਂ
ਕੱਢ ਲਾਗ ਉੱਥੇ ਵੀ ਜਾਂਦੀ ਤੇ ਇੱਥੇ ਵੀ ਆ। ਪੁਲ ਵੀ ਰੋਪੜ ਵਾਲੀ ਏ, ਮਾਲਾ ਪਿੰਡ ਵਾਲੀ ਪਰਲੇ ਪਾਸੇ ਹਨਾ।
ਹਾਂ,
ਉੱਥੇ ਰੋਪੜ ਵੜਦੇ ਹੁੰਦੇ ਨਾ।
ਆ ਦੱਲੀ ਗਵਾਣ, ਦੱਲੀ ਗਵਾਣੇ। ਹਾਂ, ਦੱਲੀ ਗਵਾਣੇ ਹੋ ਗਈ ਸੇਮ ਉਠਾ ਰਹਿੰਦਾ।
ਹੂੰ ਹਾਂ, ਦੱਲੀ ਦੇ ਦੱਲੀ ਦੇ ਵੜਦੇ ਫਿਰਦੇ ਆਪਾਂ।
ਹਾਂ, ਦੱਲੀ ਨਾ ਦੱਲੀ ਨਾ
ਤੇ ਨਹੀਂ ਇਹ ਇਹ ਵਿੱਘੇ ਹੋਣਾ ਕਮ ਸੇ ਕਮ ਚਾਰ ਵਿੱਘੇ ਥਾਂ, ਉਹ ਤਿੰਨ ਤੋਂ ਉੱਪਰ ਹੈਗਾ ਹੀ ਹੈ।
ਉੱਪਰ ਆਪਣੀ ਗਰੰਟੀ
ਤਿੰਨ ਮੰਨ ਗਿਆ, ਤਿੰਨ ਵਿੱਘੇ ਥਾਂ ਹੈ, ਠੀਕ ਹੈ। ਤੇ ਫਿਰ ਵੀ ਬੰਦਾ ਦੋ ਦੱਸਦਾ ਪਿਆ ਸੀ।
दो।
ਅੱਛਾ ਹਾਂ ਸ਼ੰਭੂ, ਤੈਨੂੰ ਕਿਤਨਾ ਲੱਗ ਰਹੀ?
मैं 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 तुम तो डीजल ला, मैं बोला है, मैं आखा है, मैं तुम तो डीजल ले, हम ऐसे काट दे।
तुम्हारे को कितना लाग रही है? कितनी जगह है? हाँ, तुम्हारे को कितना खेत लाग रही है? कितना होगा कम से कम?
ये होएगा तीन का।
मैं उसको बोल दिया, अरे तुम तो डीजल डाल दो।
हाँ, अब उसने कितना साढ़े सत्रह सौ बोला, अठारह सौ बोला है?
उसने मैंने अठारह सौ बोला, उसने साढ़े सत्रह सौ बोला।
ਚਲੋ ਠੀਕ ਹੈ ਫਿਰ, ਸੇਵਾ ਉਹਨੀ ਦੇ ਵਿਹਲੇ ਬੈਠੇ ਮੰਜੇ ਤੋੜੀ ਜਾਂਦੇ ਸੀ।
उसको बोला मैं मैं तुम काका रे काका तुम तो डीजल डाल दो, ऐसे काट देना।
ਹੂੰ ਅੱਛਾ ਅੱਛਾ। ਆਪਾਂ ਜੀ ਵੈਨ ਵੀ ਚਾਲੂ ਕਰ ਦਿੱਤੀ ਆ। ਤਕਰੀਬਨ ਗੱਲ ਹੋਈ ਸਾਡੀ ਅਠਾਰਾਂ ਸੌ ਚ। ਵਿੱਘੇ ਤਾਂ ਵੈਸੇ ਸਹੀ ਆ ਤੇ ਤਿੰਨ ਵੀ ਨਹੀਂ ਹੈਗੇ ਵਿੱਘੇ, ਤਾਂ ਢਾਈ ਕੁ ਹੈਗੇ ਆ। ਬਾਕੀ ਆਪਾਂ ਮਾੜੇ ਮਾੜੇ ਪੰਪ ਵੀ ਮਾਰਨੇ ਹੁੰਦੇ ਆ। ਉਹ ਜਿਹੜੇ ਮੈਂ ਜਿਹੜਾ ਕੋਈ ਮੈਂ ਵੱਢ ਕੇ ਆ, ਉਹ ਉਹੀ ਵਿੱਘੇ ਦਾ ਹਲ ਹੈ ਹਨਾ। ਉਹ ਕੁੜੀ ਕਿੱਲੇ ਕਿੱਲੇ ਵਿੱਘਾ ਦੱਸਿਆ ਉਹਨਾਂ ਨੇ, ਤੇ ਆਹ ਬੰਦਾ ਫੇਰ ਵੀ ਚੰਗਾ ਹੈ। ਤੇ ਆਈ ਸਾਹਮਣੇ ਇੱਥੋਂ ਲਿਆਏ ਆਪਾਂ ਇੱਧਰ ਦੀ। ਆਇਆ ਗੋਰੀ ਮਾੜਾ ਕਹਿਣ ਲਾਗ ਲਿਆ ਤੇਲ ਲਈ ਆਇਆ। ਮੈਂ ਧੁੱਪ 'ਚ ਲਗਾ ਫਿਰ ਤੈਨੂੰ ਛਾਂ ਛਾਂ ਕਰਦਾ ਹੰਨਾ। ਸਿਰ ਠੁੱਕਾ ਫਿਰ ਸਿਰ ਉਂਝ ਵੀ ਵੱਜਦੇ ਹੁੰਦੇ ਟੱਕਰਾਂ ਨਹੀਂ ਜਾਣ ਕੇ ਟੱਕਰਾਂ ਮਾਰਦੇ ਫਿਰਦੇ ਜੇ। ਹੋਰ ਹੁਣ ਕੰਮ ਹੈ ਨਾ ਚੱਲੇ, ਤੁਸੀਂ ਹੁਣ ਹੇਰ ਮਾਰੋ ਜੇ ਮਸ਼ੀਨ ਦੇਵੇ ਥੋੜਾ ਛੇਤੀ ਨਿਬੜੇ ਰਖਾ ਕੀ ਬੰਦ ਕਰਨਾ ਨਹੀਂ। ਹੁਣ ਕੰਮ ਹੈ ਨਾ ਚੱਲਣਾ, ਤੁਸੀਂ ਹੁਣ ਸਿਰ ਮਾਰੋ ਮਸ਼ੀਨ ਨੂੰ, ਛਤਰੀ ਨੂੰ, ਤੇ ਇਵੇਂ ਹੁਣ ਥੋੜਾ ਵੀ ਕੰਮ ਇੱਕ ਆਪਾਂ ਵੱਢ ਕੇ ਘਰਾਂ ਨੂੰ ਚੱਲਦੇ ਰਹਾਂਗੇ। ਕਿੰਨਾ ਕੁ ਵੱਜਿਆ ਸਿਰ?
ਆ ਠੁੱਕਾ ਹੋਰ ਜਾਂ ਤੇ ਮੈਨੂੰ ਸਮਝ ਗਈ ਰੋਬੜਾ ਬਣ ਗਿਆ, ਰੋਬੜੇ ਰੋਬੜਾ ਬਣ ਗਿਆ।
ਵਾਹਵਾ ਠੁੱਕਾ ਜਾਣ ਤੇ ਨਾ ਮਾਰਿਆ ਜੀ। ਮੈਂ ਕੀ ਵਾ ਜਾਣ ਕੇ ਮਾਰੇ, ਛੇਤੀ ਚੱਲੀ ਕਰਨ ਆ। ਆ ਮਾੜਾ ਜਿਹਾ ਗੁੰਬੜ ਜਿਹਾ ਬਣ ਗਿਆ ਉੱਤੇ ਕਿੱਥੇ ਵਿਖਾ।
ਆ ਵੇ ਹੱਥ ਮੈਂ ਲਾ ਦੇ
ਹਾਂ, ਹੱਥ ਕੀ ਪਾ ਵਾਲ ਪਾਸੇ ਕਰ।
ਇਹ ਵਾਹ ਬਹੁਤ ਸੋਹਣੇ ਨਾ ਇਹ ਪਨੀਰੀ ਬਹੁਤ ਸੋਹਣੀ।
ਚਲ ਆ ਫਿਰ ਵਾਲ ਸੋਹਣੇ ਤਾਂ ਉਧਰ ਆ। ਬਾਕੀ ਆਪਾਂ ਫੋਰਮੈਨ ਨਵਾਂ ਲਿਆਏ ਉੱਥੋਂ ਪਿੰਡੋਂ ਆਇਆ, ਮਸ਼ੀਨ ਤਾਂ ਬਹੁਤ ਫੈਂਟਦਾ ਇਹ ਵੀ ਬੰਦਾ ਬੰਦਾ ਸਾਨੂੰ ਇਹ ਵੀ ਅੜਬ ਹੀ ਲੱਗਦਾ। ਤੇ ਤੁਸੀਂ ਵੀ ਇਹਦੀ ਕਹਿੰਦੇ ਬੱਬੂ ਵਾਲੀ ਮਸ਼ੀਨ ਚਲਾਇਆ ਕਰ, ਆਪ ਤੇ ਆਪ ਦਾ ਆਪਣੇ ਆਪਣੇ ਵੱਢਦਾ ਰਹਿਣਾ, ਕਿਉਂਕਿ ਆਪਾਂ ਉਹਦੇ ਨਾਲ ਵੱਢੇ ਅੱਠ ਵਿੱਘੇ ਥਾਂ ਇੱਥੇ ਹੈ, ਥੋੜਾ ਵਿਹਲੇ ਬੈਠੇ ਚਲਾ ਅਸੀਂ ਚਲੋ ਵੱਢ ਦਿੰਦੇ। ਅਠਾਰਾਂ ਸੌ ਸਾਢੇ ਸਤਾਰਾਂ ਸੌ ਗੱਲ ਹੋਈ ਆ। ਤੇ ਵਾਹਣ ਵੀ ਬਿਲਕੁਲ ਤਕਰੀਬਨ ਕਿੱਲਾ ਹੀ ਹੈਗਾ, ਬਿਲਕੁਲ ਸਹੀ ਬੰਦੇ ਨੇ ਦੱਸਿਆ ਕਿੱਲਾ ਥਾਂ ਦਾ ਹੈ, ਤੇ ਆਪਾਂ ਸਾਢੇ ਸਤਾਰਾਂ ਸੌ 'ਚ ਵੱਢਦੇ ਪਏ ਸਾਡੇ ਆਪਣੇ ਪੰਜਾਬ ਦੇ ਹਿਸਾਬ ਨਾਲ। ਤੇ ਬਾਕੀ ਹੋਰ ਤਾਂ ਨਹੀਂ ਕਹਿੰਦਾ, ਉਹ ਇੱਕ ਖੱਤੀ 'ਚ ਗਿਆ, ਉਹ ਤਾਂ ਦੋ ਗੇੜੇ ਗਿਆ।
ਡਰਾਈਵਰ ਬੰਦਾ ਅੜਬ ਹੀ ਲੱਗਦਾ ਹੀ, ਤੈਨੂੰ ਕੀ ਲੱਗਦਾ?
ਅੜ ਬੜ
ਅੜਬ ਨਾ, ਇਹੋ ਜਿਹੇ ਅੜਬ ਬੰਦੇ ਹੋਣੇ ਚਾਹੀਦੇ ਕਿ ਨਹੀਂ?
ਹੋਣੇ ਚਾਹੀਦੇ ਨੇ।
ਹਾਂ,
ਤਿੰਨੇ ਬੰਦੇ ਵੈਰੀ ਨਹੀਂ ਰਹਿ ਗਈ।
ਇੱਥੇ ਕਿਉਂਕਿ ਪੈਸਾ ਦਾ ਹਾਕ ਦਾ ਵੀ ਉਹਨਾਂ ਕੋਲ ਉਹ ਕੁਝ ਬਚਣਾ ਇੱਥੇ ਹਨਾ। ਲੱਗ ਨਾ ਪਤਾ ਬੰਦਾ ਅੜਬੇ ਅੱਗੇ ਤਾਂ ਮੱਠੀ ਚਲਾਉਂਦੇ ਪਹਿਲਾ ਦਿਨ ਸੀ।
ਹਾਂ,
ਆਹ ਦੇਖੋ ਜੀ ਮਸ਼ੀਨ ਬੰਦਾ ਪੂਰੀ ਫੈਂਟ ਰਿਹਾ, ਐਵੇਂ ਨਾ ਇਹਨੂੰ ਆਖੇ ਬੰਦਾ ਵੀ ਮਾੜਾ ਜਾਂ ਕਿਵੇਂ ਆ, ਬੰਦਾ ਬੰਦਾ ਬਹੁਤ ਕੰਮ ਦਾ, ਮਸ਼ੀਨ ਬਹੁਤ ਭਜਾਉਂਦਾ। ਬਈ ਆਪਾਂ ਇਸ਼ਨਾਨ ਕੀਤਾ, ਖਿੱਚਿਆ ਮਾੜੀ ਜੀ ਤੇ ਅਸੀਂ ਘੇਰਾ ਮਿਲਾਉਂਦੇ ਅੱਗੇ ਅੱਗੇ ਤੁਰ ਕੇ। ਤੇ ਆਪਣਾ ਕੰਮ ਆ ਤਕਰੀਬਨ ਹੁਣ ਸਮਝ ਲਓ ਕੱਲ੍ਹ ਨੂੰ ਕਹਿੰਦਾ ਵੀ ਇੱਕੇ ਇੱਕੇ ਖੇਤ 'ਚ ਆਪਾਂ ਦੋ ਮਸ਼ੀਨਾਂ ਚਲਾਉਣੀਆਂ ਵੀ ਇੱਕ ਬੰਦੇ ਵੱਲ। ਤਕਰੀਬਨ ਉਹਦਾ ਥਾਂ ਹੈਗਾ ਜੀ ਚਾਲੀ ਕੁ ਵਿੱਘੇ ਹੈਗਾ। ਕਹਿੰਦਾ ਵੀ ਆਪਣਾ ਏਜੰਟ ਕਹਿੰਦਾ ਵੀ ਵਿੱਘੇ ਜਗ੍ਹਾ ਚਲਾਵਾਂਗੇ, ਬਾਕੀ ਪਤਾ ਚੱਲੂਗਾ ਉਹਨਾਂ ਦੇ ਤੁਸੀਂ ਮਸ਼ੀਨ ਦਾ ਵੇਖੋ ਵੀ ਕੰਮ ਕਿਵੇਂ ਕਰ ਰਹੀ ਆ। MP ਦੇ ਬੰਦੇ ਮਿਲਾਉਂਦੇ ਆ ਜੀ ਆਪਾਂ।
ਥੋੜੀ ਦੱਲੀ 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 ਏ ਦੱਲੀ।
ਮੁੰਡਾ ਛੋਟਾ ਏਜੰਟ, ਏਜੰਟ ਦਾ ਏਜੰਟ ਦਾ ਛੋਟਾ ਮੁੰਡਾ ਹੈ ਤੇ ਇਹਦਾ ਵਿਆਹ ਰੱਖਿਆ ਗਿਆ, ਯਾਨੀ ਕਿ ਸਗਾਈ ਹੈ ਇਹਦੀ। कब कितने की तरीक की सगाई आपकी? सगाई हाँ, इधर मुँह कर।
सगाई सगाई तो बहुत दिन हो गया।
होगी
हाँ,
ਕਈ
शादी अब कब होगी?
शादी होगी पोर परा।
हाँ, कब?
पोर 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 परा पोर परा
ਅਗਲੇ ਸਾਲ
अगले साल है।
अगले साल।
देखो कितनी उम्र है, कितनी साल, कितनी उम्र है तुम्हारी?
तेरह साल।
तेरह साल। तेरह साल में इसकी सगाई होगी, पंद्रह साल के शादी हो जानी इसकी। ऐसी बात है ना, पंद्रह साल में शादी हो जाएगी तुम्हारी। देख लो यार, MP ਦੇ ਵਿੱਚ ਕਮਾਲ ਹੀ ਵੀ ਬੰਦਾ ਕਿੰਨੀ ਕੁ ਉਮਰ ਹੈ ਅਜੇ ਆ ਵਿਹਲੇ ਲੱਗੇ ਫਿਰਦੇ ਰਵੇ ਇਹਨਾਂ ਦੀ ਸ਼ਾਦੀ ਸਗਾਓ ਦਾ ਨਾਮ
ਆਪ ਰਸਾ ਦਾ ਪਾਪਾ ਪਾ ਲਈ ਐਡਰ ਮੁੱਛ ਹੋ ਗਏ, ਸਾਡਾ ਘਰ ਨਾ ਹੀ ਲੈਂਦੇ।
ਇਹਨਾਂ ਦਾ ਕੋਈ ਨਾ ਹੱਥ ਵੀ ਤੇਰੀ ਸਗਾਈ ਹੋ ਗਈ, ਵਿਆਹ ਵੀ ਹੋਣ ਤਿਆਰ ਏ। ਅਗਲੇ ਆਂਦੇ ਤੈਨੂੰ ਬੁਲਾਵਾਂਗਾ, ਅਗਲੇ ਮਹੀਨੇ ਵਿਆਹ ਹੈ ਤੇਰਾ, ਅਗਲੇ ਸਾਲ ਚ, ਅਗਲੇ ਸਾਲ ਚ ਵਿਆਹ ਆ ਜਾਂਦਾ ਬੰਦੇ ਦਾ।
ਇਧਰ ਹੈ ਹਮਾਰੇ ਇਤਨਾ ਇਤਨਾ ਬੜੀ मूछ हो गया ਸਾਰਾ ਨਾ ਹੀ।
ਕੀ ਰੌਲਾ ਪੈ ਗਿਆ?
ए?
ये कौन से काय के लिए लफड़ा कर रहे हो? काय के लिए लफड़ा होगा? वो कर रहा है लफड़ा, काय के लिए कर रहे हो?
वो डीजल डालने के कह रहा है।
अच्छा, डीजल डालने के लिए लफड़ा कर रहे हो।
वो कह रहा है डीजल डाल।
ओ ना हो तो मैं उधर बटन जाना। चल भी इधर आ। लफड़ा काय के लिए कर रहे हो उनके साथ? हाँ,
ਆ ਤੇਲ ਪਾਣੀ ਕਿਹੜਾ ਚੱਕ ਕੇ ਜਾਵੇਗਾ ਮਿਹਨਤੀ ਨਹੀਂ।
ਕੀ ਆਂਦਾ? ਜੇ ਬੰਦਾ ਸਿਆਣਾ ਹੁੰਦਾ ਪਤਾ ਹੀ ਨਾ ਕੀ ਕਰਨਾ ਸੀ। ਇਹਨੇ ਮਸ਼ੀਨ ਇੱਧਰ ਦੀ ਮੋੜ ਲੈਣੀ ਹੈ ਸਿੱਧਾ, ਆ ਵੱਟਾਂ ਨਹੀਂ ਟਪਾਣੀ ਸੀ, ਉੱਥੋਂ ਫਿਰ ਅੱਗੋਂ ਮੋੜ ਕੇ ਲਾਉਂਦੇ ਇਹਨੇ ਵੱਡਾ ਵੱਟਾ ਡਬਲ ਡੋਟ ਪਾਉਣ ਨਾਲੋਂ। ਇਵੇਂ ਗੱਲ ਹੈ ਨਾ?
ਇੱਥੇ ਕੱਟ ਦਾ ਲਾ
हाँ
इसके बाद वो खेत काटना, वो छोरा नहीं आता, वो वो तान वो काटना,
हाँ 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 ओ ऊपर वाला,
यही वाला, यही यहाँ पर ही।
ये वाला नीचे वाला।
हाँ, ये नीचे वाला नहीं आ रहा।
हाँ चल देख के आते हैं अभी हम।
चलो
हाँ, इसकी शादी में बुलाना हमारे को
ਡੀਜ਼ਲ ਡਾਲਾ ਚੱਲ ਸਿੱਧਾ ਵੱਢ ਚੱਲਣਾ ਸਾਡੇ।
अगले साल बुलाएंगे सब।
अगले साल है।
बेटी खेड़ी पास में बारात जाएगा राहुल के गांव में।
हाँ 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 ते सगाई को कितना टाइम हो गया? वही को साल हो गया, अगले साल शादी है।
इसको साल भर हो गया। हम्म, एक साल भर। हाँ, अगले साल साल।
ये ये इसका बेटा है, ये उसका बाप है, एजेंट है अपना।
हाँ,
ये इनको भी पूछा हमने सगाई के बारे में, इसने भी बताया। सच है ना भैया?
हाँ सच है, बेटी के बुलाएंगे, बेटी के लिए पक्का पास में बारात जाएगी।
हाँ, हमारे को बुलाओगे कि नहीं? पक्का? अच्छा ठीक है, बारात जाएगी। तो दूसरा कितने बजे तुम्हारे इधर बारात जाते हैं? सुबह के दोपहर को जाते हैं?
रात को नाइट,
नाइट को? रात उधर रहते हो?
रात भर में फिर।
उन्हें उधर रहोगे रात?
हाँ रात भर।
सुबह आओगे?
सुबह सुबह रात को आ जाएंगे तीन चार बजे।
अच्छा, रात को तीन चार बजे जाने के आ जाओगे। ठीक।
तुमको दो दिन लगता है इधर।
हमारे तो सुबह जाते हैं, शाम को आते हैं। तुम्हारे इधर नाइट को जाते हैं और तीन चार बजे रात
ਨਾ
वो पहला हमारा ऐसा ही
को।
ਉਹ ਡੱਬਾ ਆ।
था, शाम को जाता ना सुबह में फिर आता ना ऐसा आता, वो सिस्टम बदल दिया।
हाँ हाँ हम्म ठीक है। फिर इसको तो जाएंगे, ये तो घोड़ी पे चढ़ेगा दूल्हा, घोड़ी पे चढ़ेगा ना, है ना? ਹੱਸਿਆ ਹੀ ਹੱਸਿਆ ਹੀ, ਖੁਸ਼ ਹੋਇਆ ਹੀ।
ये आया था कि
ਓਏ ਸਗਾਈ ਹੋਣੀ ਇਹਦੀ, ਬਹੁਤ ਖੁਸ਼ ਹੋਇਆ ਹੀ। ਇਧਰ ਮੁਕਰੀ ਮੜਾ ਜਾ,
ਕਿੰਨੇ ਟਾਈਮ ਕਰਤੀ?
ਇਹਦੀ ਸਗਾਈ ਹੋਣੀ, ਬਹੁਤ ਖੁਸ਼ ਹੋ ਰਿਹਾ ਹਨਾ ਸ਼ਾਦੀ ਨਾਲ ਲਿਆ ਦਾ।
ਉਹ ਇਸ ਕਿੰਨੇ ਟਾਈਮ ਕਰਤੀ?
ਤੇ ਬਾਕੀ ਡਰਾਈਵਰ ਪੂਰੇ ਬਾਗੋ ਬਾਗ ਨੇ, ਮਸ਼ੀਨ ਚਲਾ ਖੁਸ਼ ਹੋ ਗਿਆ ਬੰਦੇ, ਖੁਸ਼ ਹੋ ਗਿਆ। ਆਪਣੇ ਕੋਲ ਚਾਰ ਪੰਜ ਵਿਗੇ ਥਾਂ ਹੈ ਇਸ ਮਸ਼ੀਨ, ਹੁਣ ਅੱਗੇ ਹੁਣ ਤਿੰਨ ਵਿਗੇ ਹੋਰ ਮਿਲ ਗਿਆ ਇੱਥੋਂ ਅੱਗੇ ਨਾਲ ਹੀ, ਇਸ ਬਾਬਾ ਅਟਣਾ ਵਾਟੀ ਆ। ਤੇ ਦਿਨ ਪੂਰਾ ਆਪਣਾ ਹੋ ਜਾਊਗਾ, ਫਿਰ ਕੱਲ੍ਹ ਨੂੰ ਨਵੀਂ ਸ਼ੁਰੂ। ਫਿਰ ਕਟਰ ਬਹੁਤ ਥੱਲੇ ਰੱਖਦਾ ਹਨਾ, ਹਨਾ। ਆਹ ਤਾਂ ਬੱਕਲੀਆਂ ਹੀ ਨੇ, ਫੂਕਣੀਆਂ।
ਐ ਐ ਤਾਂ ਛੇਤਰ ਮਾਰ, ਛੇਤਾ ਮਾਰ ਸਕਦਾ ਹੈ।
ਹਾਂ, ਫੂਕਣੀਆਂ ਹੀ ਨੇ ਆ ਤਾਂ। ਇਹ ਬਾਈ ਜੀ ਆਪਣੇ ਕੋਲੇ ਆਖਰੀ ਪੈਸੇ ਸੀ MP ਵਾਲੇ, ਉਹ ਪੰਜਾਬ ਵਾਲੇ ਪੈਸੇ ਹੋ ਗਏ ਜੀ ਖਤਮ। ਤੇ ਹੁਣ ਆਪਾਂ ਲਾਸਟ ਡੀਜ਼ਲ ਹੈਗਾ ਸੀ ਲੈ ਆਂਦਾ। ਜਿਹੜੇ ਪੰਜਾਬ ਵਾਲੇ ਪੈਸੇ ਹੋ ਗਏ ਖਤਮ, ਹੁਣ MP ਵਾਲੇ ਚੱਲਣਗੇ, ਸ਼ੁਰੂ ਹੋਣਗੇ। ਤੇ ਮੈਨੂੰ ਤਾਂ ਲੱਗਦਾ ਵੀ ਤੇ ਹੁਣ ਏਜੰਟ ਨੂੰ ਪੈਸੇ ਪੁੱਛਿਆ, ਪੈਸੇ ਦੇ ਕੋਈ, ਤੇ ਏਜੰਟਾਂ ਦਾ ਵੀ ਪੈਸੇ ਆਪਣੇ ਕੋਲੋਂ ਹੀ ਸਾਰੋ ਇੱਕ ਵਾਰੀ। ਹੁਣ ਆਪਾਂ ਆਪਣੇ ਕੋਲੋਂ ਡੀਜ਼ਲ ਲੈ ਕੇ ਆਏ, ਪੰਜ ਹਜ਼ਾਰ ਖਾਤੇ 'ਚ ਹੈਗਾ ਸੀ, ਦੋ ਸੌ ਦਾ ਪੈਟਰੋਲ ਪਵਾਇਆ ਤੇ ਚਾਰ ਹਜ਼ਾਰ ਦਾ ਡੀਜ਼ਲ ਲਿਆਂਦਾ। ਹੁਣ ਇਹ ਤੋਂ ਬਾਅਦ MP ਵਾਲੇ ਪੈਸੇ ਚੱਲਣੇ ਆ। ਤੇ ਵਿੱਗੇ ਵੱਢਣ ਆਏ ਕਿੰਨੇ ਜੀ ਆਪਾਂ? ਪੰਜ ਹੈ। ਕਿੰਨਾ ਰਹਿ ਗਿਆ ਕੋਰੀ? ਕਿੰਨਾ ਟਾਈਮ ਲਾਗੋ ਓਏ? ਕਿੰਨਾ ਟਾਈਮ ਲਾਗੋ ਹੋਰ? ਦੋ ਮਿੰਟ, ਜਲਦੀ ਕਰੋ।